ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਇਹ ਹੈਗਾ ਦੁਪਹਿਰ ਦਾ 1 ਵਜੇ ਦਾ ਟਾਈਮ। ਸਵੇਰ ਸ਼ਾਮ ਦਾ ਮੌਸਮ ਦੀ ਵੀਡੀਓ ਮੈਂ ਅਪਲੋਡ ਕੀਤੀ ਆ ਤੇ ਤੁਸੀਂ ਦੁਪਹਿਰੇ ਦੇਖ ਸਕਦੇ ਹੋ ਸਬਜ਼ੀਆਂ ਦਾ ਕੀ ਹਾਲ ਹੈ। ਆਹ ਦੇਖੋ, ਇਹ ਸਬਜ਼ੀ ਦੇਖੋ, ਗਰਮੀ ਕਰਕੇ ਇਹਦੇ ਪੱਤੇ ਮੁਰਝਾ ਗਏ ਨੇ ਤੇ ਕੁਝ ਕੁ ਸਬਜ਼ੀਆਂ ਇਸ ਸਾਈਡ ਪਈਆਂ ਨੇ। ਆਹ ਦੇਖੋ, ਇਹ ਠੀਕ ਹੈ। ਇਹਦੀ ਹਾਲਤ ਬਹੁਤ ਮਾੜੀ ਹੋ ਗਈ। ਹਨੇਰੀ ਚੱਲਦੀ ਸੀ, ਇਹ ਥੋੜ੍ਹੀ ਜਿਹੀ ਇਹਦੀਆਂ ਜੜ੍ਹਾਂ ਹਿੱਲ ਗਈਆਂ ਤੇ ਬਾਕੀ ਇਹ ਵੀ ਠੀਕ ਹੈ। ਤੋਰੀਆਂ ਦੀ ਬੇਲ ਵੀ ਅਜੇ ਠੀਕ ਹੈ, ਟਮਾਟਰ ਦਾ ਬੂਟਾ ਵੀ ਠੀਕ ਹੈ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਬੈਂਗਣ, ਉਹ ਵੀ ਸ਼ਿਮਲਾ ਮਿਰਚ ਹੈ ਤੇ ਉਹ ਅੱਗੇ ਤੋਰੀਆਂ ਦੀ ਬੇਲ, ਇਹ ਠੀਕ ਨੇ ਸਾਰੀਆਂ। ਸੂਰਜ ਬਿਲਕੁਲ ਇਸ ਟਾਈਮ ਬੈਲੈਂਸ ਕਰਕੇ ਨਾ ਸੈਂਟਰ 'ਚ ਆਸਮਾਨ ਦੇ ਆ ਔਰ ਇਸ ਟਾਈਮ ਸਭ ਤੋਂ ਵੱਧ ਸੇਕ ਪੈ ਰਿਹਾ ਛੱਤ ਤੇ। ਆ ਦੇਖੋ, ਇਹ ਸਬਜ਼ੀਆਂ ਠੀਕ ਨੇ ਹਜੇ ਤੱਕ, ਇਹਨਾਂ ਨੂੰ ਕੁਛ ਨਹੀਂ ਇੱਦਾਂ ਦਾ ਨੁਕਸਾਨ ਹੋਇਆ। ਤੇ ਆ ਬੇਲ ਵੀ ਹੁਣ ਤੱਕ ਠੀਕ ਹੈ, ਸ਼ਾਮ ਤੱਕ ਇਹਨੇ ਵੀ ਮੁਰਝਾ ਜਾਣਾ। ਤੇ ਆਹ ਬੂਟੇ ਇੱਧਰ ਸਾਰੇ ਠੀਕ ਨੇ, ਆਹ ਦੇਖੋ। ਤੇ ਇਹਨਾਂ ਦੀ ਮਿੱਟੀ ਤਾਂ ਪੂਰੀ ਗਿੱਲੀ ਆ ਹਜੇ ਗਮਲਿਆਂ ਦੀ। ਤੇ ਇੱਧਰ ਇਹ ਵੀ ਠੀਕ ਹੈ। ਆਹ ਟਮਾਟਰ ਵਾਲੇ plants ਇੱਦਾਂ ਹੋ ਗਏ, ਇਹ ਗਰਮੀ ਬਰਦਾਸ਼ਤ ਨਹੀਂ ਕਰ ਰਿਹਾ ਪਲਾਂਟ। ਤੇ ਬਾਕੀ ਦੇਖਦੇ ਹਾਂ ਨਾ, ਸ਼ਿਫਟ ਕਰਦੇ ਹਾਂ ਦੂਸਰੀ ਸਾਈਡ। ਕੁਝ ਕੁ ਪਲਾਂਟ ਇਸ ਸਾਈਡ ਨੇ। ਆਹ ਦੇਖੋ, ਦੁਪਹਿਰ ਖਿੜੀ ਕਿੰਨੀ ਸੋਹਣੀ ਹੋਈ ਆ। ਇਹਨਾਂ ਨੂੰ ਸ਼ਾਮ ਨੂੰ ਸ਼ਿਫਟ ਕਰਨਾ ਹੈ। ਦੇਖੋ, ਪਿੰਕ ਫਲਾਵਰ ਕਿੰਨਾ ਸੋਹਣਾ ਲੱਗਦਾ ਹੈ। ਇਹ ਵੀ ਦੇਖ ਲਓ, ਦੁਪਹਿਰ ਦੇ ਟਾਈਮ ਇੰਨੇ ਵਧੀਆ ਖਿਲਦੇ ਨੇ, ਹਨਾ। ਬਾਕੀ ਜਿਹੜੇ ਇੰਨੇ ਵੱਡੇ ਪਲਾਂਟ ਔਰ ਖੁੱਲ੍ਹੇ ਗਮਲੇ ਮਿਲੇ ਨੇ, ਉਹਨਾਂ ਦਾ ਕੀ ਹਾਲ ਹੋ ਜਾਂਦਾ ਗਰਮੀ ਨਾਲ। ਪਰ ਇੱਕ ਦੁਪਹਿਰ ਖਿੜੀ ਦਾ ਪਲਾਂਟ ਹੀ ਹੈ ਜੋ ਧੁੱਪ ਤੋਂ ਡਰਦਾ ਨਹੀਂ। ਤਾਂ ਦੁਪਹਿਰ ਖਿੜੀ ਜ਼ਰੂਰ ਲਗਾਇਆ ਕਰੋ। ਛੋਟੇ ਛੋਟੇ ਫਲਾਵਰ ਹੁੰਦੇ ਨੇ, ਸੰਘਣੇ ਸੰਘਣੇ, ਇਹਨਾਂ ਦੀਆਂ ਪੰਖੜੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਤੇ ਬਾਕੀ ਵੀ ਆਪਾਂ ਦੇਖ ਲੈਂਦੇ ਹਾਂ ਦੁਪਹਿਰੇ ਸਾਰੇ ਬੂਟਿਆਂ ਦਾ ਕੀ ਹਾਲ ਹੈ। ਆਹ ਦੇਖੋ, ਚੱਪਣ ਕੱਦੂ ਦੀ ਬੇਲਾਂ ਥੋੜ੍ਹੀਆਂ ਥੋੜ੍ਹੀਆਂ ਮੁਰਝਾ ਚੁੱਕੀਆਂ ਨੇ। ਗੁਲਾਬ ਦੇ ਬੂਟੇ ਦੇ ਫੁੱਲ ਵੀ ਮੁਰਝਾ ਚੁੱਕੇ ਨੇ। ਬਾਕੀ ਇੱਧਰ ਪਲਾਂਟ ਸਾਰੇ ਠੀਕ ਨੇ। ਆਹ ਦੇਖੋ, ਜੈਸਮੀਨ ਤੇ ਕਿੰਨੇ ਸੋਹਣੇ ਫਲਾਵਰ ਆਉਣ ਵਾਲੇ ਨੇ। ਆਹ ਦੇਖੋ, ਸਾਰਾ ਭਰ ਚੁੱਕਿਆ ਏ, ਕਿਉਂਕਿ ਜਿਸ ਦਿਨ ਮੈਂ ਇਹਦੀ ਵੀਡੀਓ ਬਣਾਈ ਸੀ ਨਾ, ਉਸ ਦਿਨ ਸਾਰੇ ਫੁੱਲ ਇਹਦੇ ਝੜ ਚੁੱਕੇ ਸੀ। ਤਾਂ ਉਹਦੇ ਵਿੱਚ ਫੋਟੋ ਦੇ ਵਿੱਚ ਥੋੜ੍ਹੀ ਫੁੱਲ ਦਿਖਾਈ ਦੇ। ਆਪਣਾ ਬੈਂਗਣ ਦਾ ਬੂਟਾ। ਤੇ ਇੱਧਰ ਵੀ ਮੈਂ ਦੁਪਹਿਰ ਖਿੜੀ ਐਡ ਕੀਤੀ ਆ। ਆ ਪੰਛੀਆਂ ਲਈ ਪਾਣੀ ਰੱਖਿਆ ਹੋਇਆ। ਤੇ ਆਹ ਵੀ ਦੁਪਹਿਰ ਖਿੜੀ, ਇਹਦੇ ਵਿੱਚ ਰੈੱਡ ਫਲਾਵਰ, ਇਹ ਕਿਸੇ 'ਚ ਵਾਈਟ, ਔਰੇਂਜ, ਮਜੰਟਾ, ਸਾਰੇ ਦੁਪਹਿਰ ਖਿੜੀ ਦੇ ਫਲਾਵਰ ਨੇ। ਆਹ ਹੈਗੀ ਆਪਣੀ ਕੱਦੂ ਦੀ ਬੇਲ, ਇਹਦਾ ਗਰਮੀ ਨਾਲ ਬੁਰਾ ਹਾਲ ਹੋਇਆ, ਇਹਨੂੰ ਅੱਜ ਸ਼ਾਮ ਨੂੰ ਖਾਦ ਪਾਉਣੀ ਹੈ ਜੀ। ਤੇ ਇੱਧਰ ਇਹ ਵੀ ਮੁਰਝਾ ਚੁੱਕੇ ਨੇ ਕਾਫੀ ਪਲਾਂਟ, ਇਹਨੇ ਪੱਤੇ ਸੜ ਗਏ। ਇਹ ਪੱਤੇ ਮੈਂ ਸ਼ਾਮ ਨੂੰ ਇਹਨਾਂ ਨੂੰ ਉਤਾਰਨਾ ਹੈ, ਕਿਉਂਕਿ ਜਦੋਂ ਪੱਤੇ ਸੁੱਕ ਜਾਣ ਉਹਨਾਂ ਨੂੰ ਉਤਾਰ ਦੇਣਾ ਚਾਹੀਦਾ। ਤੇ ਗਮਲੇ ਦੇ ਵਿੱਚ ਹੀ ਰੱਖ ਲਓ ਉਹਨਾਂ ਪੱਤਿਆਂ ਨੂੰ, ਸੁੱਟੋ ਨਾ, ਕਵਰ ਕਰ ਲਓ ਮਿੱਟੀ ਨੂੰ ਉਹਨਾਂ ਨਾਲ। ਆਹ ਦੇਖੋ, ਸਵੇਰੇ ਮੈਂ ਕਟਿੰਗ ਕੀਤੀ ਸੀ ਕੁਛ ਪੱਤਿਆਂ ਦੀ ਇਹ ਬੇਲ ਤੋਂ। ਸਬਜ਼ੀਆਂ ਤੋੜਦੀ ਰਹਿੰਦੀ ਹਾਂ ਤਾਂ ਜਿੰਨਾ ਕੁ ਮੇਰੇ ਤੋਂ ਹੋ ਸਕਦਾ ਤਾਂ ਮੈਂ ਉਸ ਹਿਸਾਬ ਨਾਲ ਇਹਨਾਂ ਦੀ ਕੇਅਰ ਕਰਦੀ ਹਾਂ। ਤੇ ਆਹ ਗੁਲਾਬ ਦੇ ਬੂਟੇ ਤੋਂ ਤੁਸੀਂ ਜਾਣਦੇ ਹੋ, ਗਮਲਾ ਟੁੱਟ ਗਿਆ ਸੀ ਹਨੇਰੀ ਦੀ ਵਜ੍ਹਾ ਨਾਲ। ਤੇ ਆਹ ਦੇਖੋ, ਨਵੇਂ ਲੀਵਸ ਵੀ ਆ ਰਹੇ ਨੇ, ਪੁਰਾਣੇ ਪੱਤੇ ਵੀ ਨੇ। ਦੇਖੋ, ਇਹਦਾ ਆਹ ਫੁੱਲ ਲੱਗਣ ਵੀ ਸ਼ੁਰੂ ਹੋ ਰਿਹਾ ਇੱਥੇ, ਦੇਖੋ ਆਹ ਦੇ, ਹੈ ਨਾ। ਤਾਂ ਤੁਸੀਂ ਸਾਰੇ ਦੇਖ ਸਕਦੇ ਹੋ। ਇਹਦੇ ਵਿੱਚ ਸਲੀਨ ਦਾ ਬੂਟਾ ਜਿਹਨੂੰ ਮਜੰਟਾ ਮਜੰਟਾ ਫੁੱਲ ਲੱਗਦੇ ਆ, ਜਦੋਂ ਵੱਡਾ ਹੋ ਗਿਆ ਫਿਰ ਤੁਹਾਨੂੰ ਦਿਖਾਉਂਦੀ ਆ। ਤੇ ਆਹ ਧਨੀਆ ਤਾਂ ਸੜ ਚੁੱਕਿਆ, ਲੋ ਬਹੁਤ ਜ਼ਿਆਦਾ ਪੈ ਰਹੀ ਆ। ਤੇ ਇੱਧਰ ਇਹਦੇ ਵਿੱਚ ਵੀ ਦੇਖੋ ਤੁਲਸੀ ਦਾ ਪਲਾਂਟ ਹੋ ਗਿਆ, ਤੇ ਆਹ ਵੀ ਤੁਲਸੀ ਦੇ ਪਲਾਂਟ ਲੱਗੇ ਹੋਏ ਨੇ। ਪੁਦੀਨੇ ਦਾ ਹਾਲ ਦੇਖੋ, ਗਰਮੀ ਨਾਲ ਬਹੁਤ ਬੁਰਾ ਹੋ ਗਿਆ। ਇਹਨੂੰ ਇੱਥੋਂ ਚੱਕਣਾ ਪੈਣਾ, ਇਹਨੂੰ ਕਿਤੇ ਹੋਰ ਟਰਾਂਸਫਰ ਕਰਨਾ ਪੈਣਾ। ਦੁਪਹਿਰ ਦੇ ਟਾਈਮ ਦੇਖੋ ਪੋਈ ਦੀਆਂ ਬੇਲਾਂ ਦਾ ਕੀ ਹਾਲ ਆ। ਵਾਹਿਗੁਰੂ ਸਾਰੇ plants ਤੇ ਮਿਹਰ ਕਰੇ। ਇੱਥੇ ਬੰਦੇ ਮਰਨ ਵਾਲਾ ਕੰਮ ਹੈ, ਤਾਂ ਵਿਚਾਰੇ ਦਰਖਤ ਵੀ ਕੀ ਕਰਨ, ਫੁੱਲ ਬੂਟੇ ਵੀ ਕੀ ਕਰਨ, ਹੈ ਨਾ। ਬਹੁਤ ਮੁਸ਼ਕਿਲ ਹੈ ਜੀ, ਬਹੁਤ ਗਰਮੀ ਆ। ਇੱਥੋਂ ਸੂਰਜ ਦਿਖਣਾ ਪਤਾ ਹੀ ਨਹੀਂ, ਬਿਲਕੁਲ ਉੱਪਰਲੀ ਸਾਈਡ ਸੂਰਜ ਹੈ, ਨਹੀਂ ਦਿਖਣਾ। ਬਹੁਤ ਜ਼ਿਆਦਾ ਗਰਮੀ ਆ, ਤਾਂ ਇਸ ਲਈ ਮੈਂ ਤਾਂ ਇਹਨਾਂ ਨੂੰ ਵੀ ਬਚਾਉਣ ਦੀ ਦਰਖਤਾਂ ਨੂੰ ਕੋਸ਼ਿਸ਼ ਕਰ ਤੇ ਆਪ ਵੀ ਬਚ ਕੇ ਰਹੋ ਸਾਰੇ। ਤੇ ਸਬਜ਼ੀਆਂ ਉਹੀ ਲਗਾਇਓ ਜਿਹੜੀਆਂ ਗਰਮੀ ਦੇ ਵਿੱਚ ਰਹਿ ਸਕਦੀਆਂ ਨੇ। ਤੇ ਜ਼ਿਆਦਾ ਸਬਜ਼ੀਆਂ ਲਗਾਓਗੇ ਮਿਹਨਤ ਤੇ ਜਦੋਂ ਪਾਣੀ ਫਿਰਦਾ ਫਿਰ ਬਹੁਤ ਦੁੱਖ ਹੁੰਦਾ। ਤਾਂ ਇਹਦੇ ਵਿੱਚ ਦੇਖ ਲਓ ਸ਼ਿਮਲਾ ਮਿਰਚ, ਹਰੀਆਂ ਮਿਰਚਾਂ, ਧਨੀਆ ਵੀ ਹੁਣ ਤੱਕ ਠੀਕ ਹੈ, ਠੀਕ ਹੈ। ਤੋਰੀਆਂ ਦੀ ਬੇਲ ਵੀ ਠੀਕ ਹੈ ਹੁਣ ਤੱਕ, ਮਈ ਦਾ ਮਹੀਨਾ ਚੱਲਦਾ ਦੇਖ ਲਓ, ਤੇ ਬਿਲਕੁਲ ਵੀ ਇਹਨੂੰ ਕੋਈ ਨੁਕਸਾਨ ਨਹੀਂ ਹੋਇਆ। ਅੱਜ ਵੀ ਮੈਂ ਇਹ ਤੋਂ ਸਬਜ਼ੀ ਤੋੜੀ ਹੈ ਤੇ ਸਹੀ ਹੈ। ਚੱਪਣ ਕੱਦੂ ਵੀ ਠੀਕ ਨੇ। ਮੇਰੇ ਖਿਆਲ ਟਮਾਟਰਾਂ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਤਾਂ ਤੁਸੀਂ ਟਮਾਟਰ ਸੋਚ ਸਮਝ ਕੇ ਲਾਇਓ। ਜੇ ਕੋਸ਼ਿਸ਼ ਕਰਨੀ ਹੈ ਤਾਂ ਜਿੱਥੇ ਘੰਟੇ 2 ਘੰਟੇ ਧੁੱਪ ਆਵੇ ਤਾਂ ਤੁਸੀਂ ਉੱਥੇ ਲਗਾ ਸਕਦੇ ਹੋ। ਬਾਕੀ ਬੇਲਾਂ ਵਾਲੀਆਂ ਸਬਜ਼ੀਆਂ ਨਾ ਫਿਲਹਾਲ ਗਰਮੀ ਕਰਕੇ ਮੁਰਝਾ ਰਹੀਆਂ ਨੇ, ਤੇ ਜਿੱਦਾਂ ਜੇ ਅੱਗੇ ਟਾਈਮ ਹੋਊਗਾ ਉਸ ਹਿਸਾਬ ਨਾਲ ਮੈਂ ਅਪਡੇਟ ਦਿੰਦੀ ਰਹੂੰਗੀ, ਤੇ ਫਿਰ ਤੁਸੀਂ ਉਸ ਤੋਂ ਆਈਡੀਆ ਲਗਾ ਲਿਓ ਕਿ ਕਿਹੜੇ ਬੂਟੇ ਲਗਾਉਣੇ ਚਾਹੀਦੇ, ਕਿਹੜੇ ਨਹੀਂ। ਭਿੰਡੀਆਂ ਲਗਾ ਲਓ, ਕਿਉਂਕਿ ਮੈਂ ਤਾਂ ਚਲੋ ਨਹੀਂ ਭਿੰਡੀਆਂ ਲਗਾਈਆਂ। ਭਿੰਡੀਆਂ ਦੇ ਬੂਟੇ ਬਹੁਤ ਸੋਹਣੇ, 15-20 ਭਿੰਡੀਆਂ ਦੇ ਬੂਟੇ ਗਰੋ ਕਰ ਲਿਓ ਅਗਲੇ ਸੀਜ਼ਨ 'ਚ। ਹੁਣ ਤਾਂ ਨਹੀਂ ਹੋਣਾ, ਗਰਮੀ ਬਹੁਤ ਹੈ। ਹੁਣ ਤਾਂ ਤੁਸੀਂ ਅਗਰ ਮੰਨੋ ਤਾਂ ਕੋਈ ਪਨੀਰੀ ਨਾ ਲੈ ਕੇ ਆਇਓ, ਕੋਈ ਬੂਟਾ ਨਾ ਲਗਾਓ। ਗਰਮੀ ਦਾ ਟੈਂਪਰੇਚਰ ਬਹੁਤ ਹਾਈ ਹੋ ਚੁੱਕਿਆ ਤੇ ਅਲਰਟ ਵੀ ਹੋ ਚੁੱਕਿਆ ਆਪਣੇ ਸਾਡੇ ਇਲਾਕੇ 'ਚ, ਤਾਂ ਨਹੀਂ ਲਗਾਇਓ।
ਇਹਨਾਂ ਦਾ ਇੱਕ ਟਾਈਮ ਹੁੰਦਾ ਤਾਂ ਉਹ ਟਾਈਮ ਨਾਲ ਹੀ ਲਗਾਇਓ। ਆਹ ਦੇਖੋ, ਇਹ 'ਤੇ ਫਰੂਟਿੰਗ ਹੋ ਰਹੀ ਆ ਬੈਂਗਣ 'ਤੇ, ਇੱਥੇ ਵੀ ਫਲ ਲੱਗ ਰਿਹਾ ਇਹਨੂੰ। ਤੇ ਬਸ ਮੈਂ ਇਹੀ ਕਹੂੰਗੀ, ਫਿਰ ਵੀ ਤੁਸੀਂ ਕਾਊਂਟ ਕਰਕੇ ਦੇਖ ਲਓ, ਬੈਂਗਣ, ਹਰੀਆਂ ਮਿਰਚਾਂ, ਧਨੀਆ, ਸ਼ਿਮਲਾ ਮਿਰਚਾਂ, ਚੱਪਣ ਕੱਦੂ, ਭਿੰਡੀਆਂ, ਹੋਰ ਕਿਹੜੀ ਹੋ ਗਈ, ਤੋਰੀਆਂ, ਹੋਰ ਕੱਦੂ, 7 ਸਬਜ਼ੀਆਂ ਨੇ। ਤੁਸੀਂ ਜੇ 7 ਸਬਜ਼ੀਆਂ ਦੀ ਵੀ ਮਿਹਨਤ ਕਰੋਗੇ, ਤੁਹਾਡੇ ਘਰ 'ਚ ਬਰਕਤਾਂ ਹੀ ਬਰਕਤਾਂ ਹੋਣਗੀਆਂ ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਬਾਕੀ ਬੂਟਿਆਂ ਦਾ ਤਾਂ ਤੁਸੀਂ ਸਾਰਿਆਂ ਦਾ ਹਾਲ ਦੇਖ ਰਹੇ ਹੋ, ਉਹ ਤਾਂ ਠੀਕ ਨੇ, ਉਹਨਾਂ ਨੂੰ ਕੋਈ ਇੰਨਾ ਨੁਕਸਾਨ ਨਹੀਂ। ਮੇਨ ਤਾਂ ਸਬਜ਼ੀਆਂ ਵਾਲੇ plants ਨੂੰ ਹੁੰਦਾ ਏ, ਕਿਉਂਕਿ ਸੀਜ਼ਨ ਦੇ ਹਿਸਾਬ ਨਾਲ ਹੁੰਦੇ ਨੇ, ਮੌਸਮ ਔਰ ਟੈਂਪਰੇਚਰ ਦੇ ਹਿਸਾਬ ਨਾਲ ਇਹ ਗਰੋ ਕਰਦੇ ਨੇ, ਤਾਂ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ। ਤਾਂ ਤੁਸੀਂ ਇਹ ਥੋੜ੍ਹੇ ਥੋੜ੍ਹੇ ਟਿਪਸ ਫੋਲੋ ਕਰੋ। ਇਹ 7-8 ਸਬਜ਼ੀਆਂ ਨੇ ਜਿਹੜੀਆਂ ਤੁਸੀਂ ਐਡ ਕਰ ਸਕਦੇ ਹੋ, ਕਿਉਂਕਿ 7-8 ਸਬਜ਼ੀਆਂ ਨਾਲ ਹੀ ਤੁਹਾਨੂੰ ਬਹੁਤ ਮਿਹਨਤ ਲੱਗ ਜਾਣੀ ਆ। ਅਤੇ ਬਾਕੀ ਆਪਾਂ ਸਸਤੇ 'ਚ ਦੱਸਿਆ ਹੋਇਆ ਸਾਰਾ ਕੁਛ, ਕਿਵੇਂ ਆਪਾਂ ਬਿਨਾਂ ਗਮਲਿਆਂ ਦੇ ਸਟੈਂਡ ਤੋਂ, ਬਿਨਾਂ ਖਰੀਦੇ ਤੋਂ ਆਪਾਂ ਕਿਵੇਂ ਇੱਟਾਂ ਤੋਂ ਸਟੈਂਡ ਬਣਾ ਸਕਦੇ ਹਾਂ। ਸਭ ਤੋਂ ਵਧੀਆ ਤਰੀਕਾ ਇਹ, ਛੱਤ ਵੀ ਕਵਰ ਹੋ ਜਾਂਦੀ ਆ ਅਤੇ ਫਾਲਤੂ ਪਾਣੀ ਛੱਤ 'ਤੇ ਗਿਰਦਾ ਨਹੀਂ। ਸਹੀ ਗੱਲ ਹੈ ਨਾ? ਅਤੇ ਗਰੋ ਬੈਗ ਐਡ ਕਰ ਸਕਦੇ ਹਾਂ ਜੀ। ਸਭ ਤੋਂ ਵੱਧ ਤੁਹਾਨੂੰ ਮੇਰੀ ਵੀਡੀਓ 'ਚ ਗਰੋ ਬੈਗ ਹੀ ਦਿਖਣਗੇ, ਗਮਲੇ ਬਹੁਤ ਘੱਟ ਨੇ। ਗਮਲੇ ਤਾਂ ਮੈਂ ਸਾਲ ਦੇ ਵਿੱਚ 2-4 ਕੇ ਖਰੀਦਦੀ ਹਾਂ ਅਤੇ ਸਭ ਕੁਛ ਮੈਨੇਜ ਕਰਕੇ ਚੱਲਦੀ ਹਾਂ। ਤਾਂ ਮੇਰੀ ਉਮੀਦ ਇਹੀ ਆ ਕਿ ਵਾਹਿਗੁਰੂ ਤੁਹਾਨੂੰ ਵੀ ਤੰਦਰੁਸਤੀਆਂ ਬਖਸ਼ੇ ਔਰ ਤੁਸੀਂ ਵੀ ਘਰੇ ਸਬਜ਼ੀਆਂ ਉਗਾਓ। ਅਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਮੈਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਬਟਨ ਨੂੰ ਔਨ ਹਮੇਸ਼ਾ ਰੱਖਿਆ ਕਰੋ, ਮੇਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਅਗਰ ਤੁਸੀਂ ਕੋਈ ਰਾਏ ਦੇਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ। ਕਈ ਵਾਰ ਹੁੰਦਾ ਆਪਣੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ, ਉਹਨਾਂ ਕੋਲ ਚੰਗੇ ਚੰਗੇ ਸੁਝਾਅ ਹੁੰਦੇ ਨੇ, ਸਲਾਹਾਂ ਹੁੰਦੀਆਂ ਨੇ, ਤਾਂ ਸਾਨੂੰ ਦੱਸਿਓ ਜੀ। ਤਾਂ ਫਿਰ ਮੈਂ ਉਹਨਾਂ ਨੂੰ ਫੋਲੋ ਕਰੂੰਗੀ ਔਰ ਧਿਆਨ ਰੱਖੂੰਗੀ। ਅਤੇ thank you, ਤੁਸੀਂ ਮੇਰੀ ਫੁੱਲ ਵੀਡੀਓ ਵਾਚ ਕੀਤੀ। ਲਾਈਕ, ਕਮੈਂਟ, ਸ਼ੇਅਰ ਔਰ ਬੈਲ ਬਟਨ ਨੂੰ ਔਨ ਰੱਖਿਓ, ਸਬਸਕ੍ਰਾਈਬ ਕਰਨਾ ਭੁੱਲਿਓ ਨਾ। Thank you ਜੀ ਸਾਰਿਆਂ ਦਾ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।